ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਲੋਹੜੀ ਸਪੈਸ਼ਲ ਚੌਲਾਂ ਦੇ ਆਟੇ ਦੀ ਪਿੰਨੀਆਂ ਦੀ ਰੈਸਿਪੀ ਲੈ ਕੇ ਆਏ ਹਾਂ। ਇਸ ਤਿਉਹਾਰ ਦੇ ਮੌਕੇ ਤੇ ਹਰ ਘਰ ਵਿੱਚ ਪਿੰਨੀਆਂ ਜ਼ਰੂਰ ਬਣਾਈਆਂ ਜਾਂਦੀਆਂ ਨੇ ਤੇ ਅੱਜ ਆਪਾਂ ਚੌਲਾਂ ਦੇ ਆਟੇ ਦੀ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਿਪੀ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਪਿੰਨੀਆਂ ਬਣਾਉਣ ਲਈ ਖੋਆ ਤਿਆਰ ਕਰਾਂਗੇ। ਤੇ ਆਪਾਂ ਨੇ ਤਿੰਨ ਲੀਟਰ ਦੁੱਧ ਲਿਆ ਤੇ ਇਹਦਾ ਆਪਾਂ ਖੋਆ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਖੋਏ ਦੀ ਜਿਹੜੀ ਕੰਸਿਸਟੈਂਸੀ ਹੈ ਉਹਨੂੰ ਆਪਾਂ ਨੇ ਥੋੜ੍ਹਾ ਜਿਹਾ ਪਤਲਾ ਹੀ ਰੱਖਣਾ ਹੈ, ਕਿਉਂਕਿ ਜਿਹੜਾ ਆਪਾਂ ਨੇ ਇਹਦੇ ਵਿੱਚ ਚੌਲਾਂ ਦਾ ਆਟਾ ਐਡ ਕਰਾਂਗੇ ਉਹ ਬਹੁਤ ਹੀ ਜ਼ਿਆਦਾ ਡਰਾਈ ਹੁੰਦਾ ਹੈ ਤੇ ਥੋੜ੍ਹੀ ਜਿਹੀ ਆਪਾਂ ਸੂਜੀ ਵੀ ਐਡ ਕਰਾਂਗੇ, ਉਹ ਵੀ ਥੋੜ੍ਹੀ ਜਿਹੀ ਡਰਾਈ ਹੁੰਦੀ ਆ। ਤਾਂ ਇਸ ਕਰਕੇ ਇਹਦਾ ਜਿਹੜਾ ਮੋਇਸਚਰ ਹੈ ਉਹ ਚੰਗੀ ਤਰ੍ਹਾਂ ਬਣਿਆ ਰਹੇਗਾ ਤੇ ਆਪਾਂ ਨੂੰ ਪਿੰਨੀਆਂ ਵੱਟਣ ਵਿੱਚ ਕੋਈ ਵੀ ਦਿੱਕਤ ਨਹੀਂ ਆਵੇਗੀ। ਇਸ ਕਰਕੇ ਆਪਾਂ ਨੇ ਇਹਨੂੰ ਥੋੜ੍ਹਾ ਪਤਲਾ ਹੀ ਚੁੱਲ੍ਹੇ ਤੋਂ ਨੀਚੇ ਉਤਾਰ ਲੈਣਾ। ਪਿੰਨੀਆਂ ਬਣਾਉਣ ਲਈ ਅੱਧਾ ਕਿੱਲੋ ਆਪਾਂ ਨੇ ਚੌਲਾਂ ਦਾ ਆਟਾ ਲਿਆ ਤੇ ਅੱਧਾ ਕਿੱਲੋ ਹੀ ਸੂਜੀ ਲਈ ਆ। ਤੇ ਇਹ ਜਿਹੜਾ ਆਪਾਂ ਨੇ ਖੋਆ ਕੱਢ ਕੇ ਤਿਆਰ ਕਰਿਆ ਸੀ ਤੇ ਥੋੜ੍ਹੇ ਜਿਹੇ ਆਪਾਂ ਨੇ ਬਦਾਮ ਕੱਟ ਕੇ ਰੱਖ ਲਏ ਆ ਤੇ ਛੇ ਸੌ ਗ੍ਰਾਮ ਆਪਾਂ ਨੇ ਸ਼ੂਗਰ ਪਾਊਡਰ ਲਿਆ ਤੇ ਮਿੱਠਾ ਆਪਾਂ ਜ਼ਰੂਰਤ ਅਨੁਸਾਰ ਐਡ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਦੇ ਆਟੇ ਨੂੰ ਭੁੰਨ ਲੈਂਦੇ ਹਾਂ ਤੇ ਇਹਨੂੰ ਸਿਰਫ ਆਪਾਂ ਪੰਜ ਕੁ ਮਿੰਟ ਲਈ ਹੀ ਭੁੰਨਾਂਗੇ। ਇਹਨੂੰ ਆਪਾਂ ਨੇ ਬਿਲਕੁਲ ਵੀ ਬਰਾਊਨ ਹੋਣ ਤੱਕ ਨਹੀਂ ਭੁੰਨਣਾ, ਇਹਨੂੰ ਆਪਾਂ ਨੇ ਸਿਰਫ ਥੋੜ੍ਹੀ ਦੇਰ ਲਈ ਭੁੰਨਣਾ ਤਾਂ ਕਿ ਇਹਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਮੋਇਸਚਰ ਹੈ ਉਹ ਚੰਗੀ ਤਰ੍ਹਾਂ ਨਿਕਲ ਜਾਵੇ ਤੇ ਆਪਣਾ ਜਿਹੜਾ ਆਟਾ ਹੈ ਉਹ ਪਿੰਨੀਆਂ ਬਣਾਉਣ ਲਈ ਇੱਕਦਮ ਵਧੀਆ ਬਣ ਕੇ ਤਿਆਰ ਹੋ ਜਾਵੇ। ਤੇ ਚੌਲਾਂ ਦਾ ਆਟਾ ਭੁੰਨਣ ਤੋਂ ਬਾਅਦ ਹੁਣ ਆਪਾਂ ਸੂਜੀ ਨੂੰ ਵੀ ਚੰਗੇ ਤਰੀਕੇ ਨਾਲ ਭੁੰਨ ਲੈਂਦੇ ਹਾਂ ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ, ਕਿਉਂਕਿ ਜੇਕਰ ਆਪਾਂ ਇਹਨੂੰ ਹਾਈ ਫਲੇਮ ਤੇ ਭੁੰਨਾਂਗੇ ਤਾਂ ਇਹ ਜਲ ਜਾਵੇਗੀ। ਤਾਂ ਆਪਾਂ ਨੇ ਇਹਨੂੰ ਮੀਡੀਅਮ ਫਲੇਮ ਤੇ ਹੀ ਭੁੰਨਣਾ ਹੈ ਤੇ ਆਪਾਂ ਨੇ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ। ਤੇ ਹੁਣ ਆਪਾਂ ਆਪਣੀਆਂ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਨੇ ਸਭ ਤੋਂ ਪਹਿਲਾਂ ਖੋਏ ਨੂੰ ਕੜਾਹੀ ਵਿੱਚ ਕੱਢ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਚੌਲਾਂ ਦਾ ਭੁੰਨਿਆ ਹੋਇਆ ਆਟਾ ਐਡ ਕਰ ਦੇਵਾਂਗੇ। ਤੇ ਚੌਲਾਂ ਦਾ ਆਟਾ ਆਪਾਂ ਨੇ ਸਾਰਾ ਹੀ ਐਡ ਕਰ ਦਿੱਤਾ, ਪਰ ਜਿਹੜੀ ਸੂਜੀ ਹੈ ਉਹਨੂੰ ਆਪਾਂ ਜ਼ਰੂਰਤ ਅਨੁਸਾਰ ਹੀ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਿਰਫ ਦੋ ਕੜਛੀਆਂ ਸੂਜੀ ਦੀ ਐਡ ਕਰਾਂਗੇ ਤੇ ਜੇਕਰ ਆਪਾਂ ਨੂੰ ਬਾਅਦ ਵਿੱਚ ਜ਼ਰੂਰਤ ਲੱਗਦੀ ਹੈ ਤਾਂ ਆਪਾਂ ਐਡ ਕਰਾਂਗੇ, ਨਹੀਂ ਆਪਾਂ ਨੇ ਬਾਕੀ ਦੀ ਸੂਜੀ ਐਡ ਨਹੀਂ ਕਰਨੀ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਖੋਏ ਨਾਲ।
ਤੇ ਸੂਜੀ ਤੇ ਚੌਲਾਂ ਦੇ ਆਟੇ ਨੂੰ ਆਪਾਂ ਨੇ ਮਿਕਸ ਕਰ ਲਿਆ। ਤੇ ਹੁਣ ਜਿਹੜਾ ਆਪਾਂ ਨੇ ਸ਼ੂਗਰ ਪਾਊਡਰ ਲਿਆ, ਉਹ ਵੀ ਆਪਾਂ ਸਿਰਫ ਪਹਿਲਾਂ ਪੰਜ ਸੌ ਗ੍ਰਾਮ ਦੇ ਕਰੀਬ ਹੀ ਐਡ ਕਰਿਆ ਤੇ ਇਹਨੂੰ ਵੀ ਆਪਾਂ ਇੱਕ ਵਾਰ ਚੈੱਕ ਕਰ ਲਵਾਂਗੇ। ਜੇਕਰ ਇਹ ਮਿੱਠਾ ਅਨੁਸਾਰ ਠੀਕ ਲੱਗਦਾ ਤਾਂ ਆਪਾਂ ਬਾਕੀ ਦਾ ਸ਼ੂਗਰ ਪਾਊਡਰ ਐਡ ਨਹੀਂ ਕਰਾਂਗੇ। ਤੇ ਇਹਨੂੰ ਵੀ ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰ ਲੈਂਦੇ ਹਾਂ। ਤੇ ਸੂਜੀ ਨੂੰ ਵੀ ਆਪਾਂ ਨੇ ਸਿਰਫ ਦੋ ਕੜਛੀਆਂ ਹੀ ਐਡ ਕੀਤੀਆਂ, ਉਹ ਤੋਂ ਵੱਧ ਆਪਾਂ ਨੇ ਸੂਜੀ ਵੀ ਨਹੀਂ ਐਡ ਕੀਤੀ। ਤੇ ਹੁਣ ਇਹ ਥੋੜ੍ਹਾ ਜਿਹਾ ਆਪਾਂ ਨੇ ਇਲਾਇਚੀਆਂ ਦਾ ਪਾਊਡਰ ਬਣਾ ਕੇ ਰੈਡੀ ਕਰ ਲਿਆ ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ, ਜਿਹਦੇ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਤੇ ਬਰੀਕ ਕੱਟੇ ਹੋਏ ਬਦਾਮ ਵੀ ਆਪਾਂ ਇਹਦੇ ਵਿੱਚ ਐਡ ਕਰਕੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲੈਂਦੇ ਹਾਂ। ਤੇ ਤੁਸੀਂ ਚਾਹੋ ਤਾਂ ਮਿੱਠਾ ਆਪਣੇ ਅਨੁਸਾਰ ਵੱਧ ਜਾਂ ਘੱਟ ਵੀ ਕਰ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਇੱਕਦਮ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਸਾਰੇ ਇੰਗਰੀਡੀਐਂਟਸ ਨੂੰ ਆਪਾਂ ਨੇ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ ਤੇ ਮਿਕਸਚਰ ਆਪਣਾ ਇੱਕਦਮ ਪਿੰਨੀਆਂ ਵੱਟਣ ਲਈ ਰੈਡੀ ਆ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲੈਂਦੇ ਆ। ਤੇ ਬਹੁਤ ਹੀ ਆਸਾਨੀ ਨਾਲ ਇਹਦੀ ਜਿਹੜੀਆਂ ਪਿੰਨੀਆਂ ਵੱਟ ਕੇ ਤਿਆਰ ਹੋ ਜਾਣਗੀਆਂ ਤੇ ਇੱਕਦਮ ਸੌਫਟ ਬਣ ਕੇ ਰੈਡੀ ਹੋਣਗੀਆਂ। ਤੇ ਦੇਖੋ ਜੀ, ਪਿੰਨੀਆਂ ਆਪਣੀਆਂ ਇੱਕਦਮ ਸੌਫਟ ਬਣ ਕੇ ਰੈਡੀ ਹੋ ਚੁੱਕੀਆਂ, ਕਿਉਂਕਿ ਆਪਾਂ ਨੇ ਇਹਨਾਂ ਵਿੱਚ ਚੌਲਾਂ ਦੇ ਆਟੇ ਨਾਲ ਸੂਜੀ ਵੀ ਐਡ ਕੀਤੀ ਆ, ਤਾਂ ਇਹ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਰੈਡੀ ਹੋਈਆਂ। ਤੇ ਤੁਸੀਂ ਵੀ ਇਸ ਲੋਹੜੀ ਦੇ ਤਿਉਹਾਰ ਦੇ ਮੌਕੇ ਤੇ ਇਹਨਾਂ ਨੂੰ ਜ਼ਰੂਰ ਬਣਾ ਕੇ ਵੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਣਗੀਆਂ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।